ਸੰਗਤ ਜੀ, ਕਹਿੰਦੇ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ, ਉਹਨਾਂ ਦੇ ਕੋਲ ਕੋਈ ਵੀ ਜਗਿਆਸੂ ਆਉਂਦਾ, ਕੋਈ ਵੀ ਮਨੁੱਖ ਆਪਣੀ ਜ਼ਿੰਦਗੀ ਦੀ ਕੋਈ ਵੀ ਸਮੱਸਿਆ, ਮੁਸ਼ਕਲ, ਪਰੇਸ਼ਾਨੀ ਦਾ ਹੱਲ ਪੁੱਛਣ ਦੇ ਲਈ ਆਉਂਦਾ। ਜਿਵੇਂ ਕੁਝ ਲੋਕ ਆਪਣੇ ਸਰੀਰ ਦੇ ਦੁੱਖ ਰੋਗਾਂ ਤੋਂ ਪਰੇਸ਼ਾਨ ਹੁੰਦੇ, ਕਹਿੰਦੇ ਕਿ ਬਾਬਾ ਜੀ ਸਾਡੇ ਸਰੀਰ ਨੂੰ ਆਹ ਦੁੱਖ ਰੋਗ ਲੱਗਾ, ਜਾਂ ਪਰਿਵਾਰ ਦੇ ਕਿਸੇ ਮੈਂਬਰ ਨੂੰ ਦੁੱਖ ਰੋਗ ਲੱਗ ਗਿਆ, ਠੀਕ ਨਹੀਂ ਹੋ ਰਿਹਾ, ਜਾਂ ਘਰ ਦੇ ਵਿੱਚ ਕਲੇਸ਼ ਆ, ਘਰ ਦੇ ਵਿੱਚ ਗਰੀਬੀ ਆ, ਜਾਂ ਸਾਡੀ ਕਮਾਈ ਦੇ ਵਿੱਚ ਬਰਕਤ ਨਹੀਂ ਪੈਂਦੀ। ਭਾਵ ਕਿ ਜ਼ਿੰਦਗੀ ਦੀ ਕਿਸੇ ਵੀ ਸਮੱਸਿਆ, ਮੁਸ਼ਕਲ, ਪਰੇਸ਼ਾਨੀ ਦਾ ਹੱਲ ਪੁੱਛਣ ਦੇ ਲਈ ਆਉਂਦੇ। ਕੁਝ ਲੋਕ ਅਧਿਆਤਮਿਕ ਤਰੱਕੀ ਦਾ ਰਾਹ ਪੁੱਛਣ ਦੇ ਲਈ ਆਉਂਦੇ ਕਿ ਬਾਬਾ ਜੀ ਸਾਡੀ ਸੁਰਤ ਨਹੀਂ ਜੁੜਦੀ, ਭਜਨ ਬੰਦਗੀ ਦੇ ਵਿੱਚ ਮਨ ਨਹੀਂ ਲੱਗਦਾ, ਅਸੀਂ ਕੀ ਕਰੀਏ? ਤਾਂ ਬਾਬਾ ਜੀ ਸਭ ਨੂੰ ਕਹਿੰਦੇ ਸੀ ਕਿ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀ ਹਰ ਮੁਸ਼ਕਲ ਪਰੇਸ਼ਾਨੀ ਦਾ ਹੱਲ ਕਰਨਗੇ, ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਕਰਨਗੇ। ਭਾਵ ਕਿ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਸੀ ਕਿ ਮਨੁੱਖਾ, ਭਾਵੇਂ ਤੂੰ ਅਧਿਆਤਮਿਕ ਤੌਰ ਤੇ ਤਰੱਕੀ ਕਰਨੀ ਆ, ਭਾਵੇਂ ਤੂੰ ਆਪਣੇ ਦੁਨਿਆਵੀ ਕੰਮ ਧੰਦਿਆਂ ਦੇ ਵਿੱਚ ਤਰੱਕੀ ਚਾਹੁੰਦਾ ਹੈ, ਸਭ ਕੁਝ ਮਿਲ ਜਾਵੇਗਾ ਜੇਕਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੀਏ। ਕਿਉਂਕਿ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਆ। ਅੰਮ੍ਰਿਤ ਵੇਲੇ ਉੱਠਣ ਵਾਲੇ, ਉੱਠ ਕੇ ਭਜਨ ਬੰਦਗੀ ਕਰਨ ਵਾਲੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਹੁਤ ਪਿਆਰੇ ਲੱਗਦੇ ਆ। ਪਰ ਸੰਗਤ ਜੀ, ਕੁਝ ਭੈਣ ਭਰਾ ਕਹਿ ਦਿੰਦੇ ਆ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਉਹ ਕਹਿੰਦੇ ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਪਰ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ ਅਤੇ ਨਾ ਹੀ ਕਿਸੇ ਵੀ ਤਰ੍ਹਾਂ ਦੇ ਨਾਲ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਉਸਤਤ, ਉਹਨਾਂ ਦੀ ਭਜਨ ਬੰਦਗੀ ਕਰ ਪਾਉਂਦੇ ਹਾਂ। ਭਾਵ ਕਿ ਨਾ ਤਾਂ ਨਾਮ ਜਪਿਆ ਜਾਂਦਾ ਹੈ, ਨਾ ਹੀ ਗੁਰਬਾਣੀ ਦਾ ਪਾਠ ਕੀਤਾ ਜਾਂਦਾ ਹੈ। ਤਾਂ ਫਿਰ ਉਹ ਕੀ ਕਰਨ? ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਕਿੰਜ ਮਿਲ ਸਕਦੀ ਆ? ਤਾਂ ਇਹਦਾ ਵੀ ਹੱਲ ਮਹਾਂਪੁਰਖਾਂ ਨੇ ਸਾਨੂੰ ਦੱਸਿਆ ਹੈ। ਮਹਾਂਪੁਰਖ ਜੀ ਕਹਿੰਦੇ ਜੇਕਰ ਕੋਈ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦਾ, ਕਿਸੇ ਵੀ ਤਰ੍ਹਾਂ ਦੇ ਨਾਲ ਉਹਦੇ ਤੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਉਸਤਤ ਭਜਨ ਬੰਦਗੀ ਨਹੀਂ ਕੀਤੀ ਜਾਂਦੀ, ਤਾਂ ਉਹ ਸਿਰਫ ਤੇ ਸਿਰਫ ਇਹ 2 ਕੰਮ ਕਰਨੇ ਸ਼ੁਰੂ ਕਰ ਦੇਵੇ। ਇਹ 2 ਕੰਮ ਕਰਕੇ ਵੀ ਸਾਡੇ ਭਾਗ, ਸਾਡੇ ਲੇਖ ਬਦਲੇ ਜਾ ਸਕਦੇ ਆ, ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੋ ਸਕਦੀ ਆ। ਤਾਂ ਫਿਰ ਇਹ 2 ਕੰਮ ਕਿਹੜੇ ਆ, ਕਿੰਜ ਕਰਨੇ ਆ ਅਤੇ ਕਿੰਜ ਸਾਡੇ ਭਾਗ ਲੇਖ ਬਦਲਦੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਮਹਾਂਪੁਰਖ ਜੀ ਕਹਿੰਦੇ, ਜਿਵੇਂ ਇੱਕ ਪੰਛੀ ਨੂੰ ਆਸਮਾਨ ਦੇ ਵਿੱਚ ਉੱਡਣ ਦੇ ਲਈ ਦੋ ਖੰਭਾਂ ਦੀ ਲੋੜ ਹੁੰਦੀ ਆ, ਉਸੇ ਤਰ੍ਹਾਂ ਮਨੁੱਖ ਨੂੰ ਵੀ ਇਹ ਦੋ ਕੰਮ, ਸਮਝ ਲਓ ਦੋ ਖੰਭ ਮਿਲੇ ਆ। ਇਹ ਦੋ ਕੰਮ ਕਰਕੇ ਮਨੁੱਖ ਵੀ ਜਿੰਨਾ ਮਰਜ਼ੀ ਉੱਚਾ ਉੱਡ ਸਕਦਾ ਹੈ। ਆਪਣੇ ਦੁਨਿਆਵੀ ਕੰਮ ਧੰਦਿਆਂ ਦੇ ਵਿੱਚ ਵੀ ਸਫਲਤਾ ਮਿਲੇਗੀ ਅਤੇ ਅਧਿਆਤਮਿਕ ਤੌਰ ਤੇ ਵੀ ਤਰੱਕੀ ਹੋਵੇਗੀ। ਤਾਂ ਇਹ ਦੋ ਕੰਮ ਕਿਹੜੇ ਨੇ? ਇਹ ਦੱਸਣ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤੇ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਇਹ ਦੋ ਕੰਮ ਕਰਨ ਦੇ ਲਈ ਸਾਡੇ ਉੱਤੇ ਸਮੇਂ ਦੀ ਵੀ ਕੋਈ ਪਾਬੰਦੀ ਨਹੀਂ ਆ। ਇਹ ਦੋ ਕੰਮ ਆਪਾਂ ਕਿਸੇ ਵੀ ਵੇਲੇ ਕਰ ਸਕਦੇ ਹਾਂ, ਭਾਵੇਂ ਸਵੇਰ ਵੇਲੇ ਕਰ ਲਓ, ਦੁਪਹਿਰ ਵੇਲੇ ਕਰ ਲਓ, ਸ਼ਾਮ ਵੇਲੇ ਕਰ ਲਓ, ਤੁਸੀਂ ਸਮਾਂ ਆਪਣੇ ਹਿਸਾਬ ਦੇ ਨਾਲ ਸੈੱਟ ਕਰ ਲਓ। ਪਰ ਹਾਂ, ਜਿਸ ਦਿਨ ਤੋਂ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਿੱਤੇ, ਸਮਝੋ ਸਾਡੀ ਉਸੇ ਦਿਨ ਤੋਂ ਹੀ ਤਰੱਕੀ ਹੋਣੀ ਸ਼ੁਰੂ ਹੋ ਗਈ। ਸਭ ਤੋਂ ਪਹਿਲਾ ਕੰਮ ਕਿਹੜਾ ਹੈ? ਸੰਗਤ ਦੀ ਸੇਵਾ ਕਰਨਾ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਸੰਗਤ ਦੀ ਸੇਵਾ ਕਰਕੇ ਹੀ ਸਾਨੂੰ ਆਪਣੇ ਗੁਰੂ ਦੀ ਖੁਸ਼ੀ ਮਿਲਦੀ ਆ। ਸਭ ਤੋਂ ਪਹਿਲਾਂ ਸੰਗਤ ਦੀ ਸੇਵਾ ਕਰਦਿਆਂ ਸਾਡੇ ਮਨ ਦੇ ਵਿੱਚ ਭਾਉ ਭਾਅ ਪੈਦਾ ਹੁੰਦਾ ਹੈ। ਸੰਗਤ ਦੀ ਸੇਵਾ ਕਰਦਿਆਂ ਹੀ ਸਾਡਾ ਮਨ ਸਾਫ਼ ਹੁੰਦਾ ਹੈ, ਸਾਡੇ ਮਨ ਦੀ ਮੈਲ ਉਤਰਦੀ ਆ। ਜਦੋਂ ਮਨ ਸਾਫ਼ ਹੁੰਦਾ ਹੈ ਤਾਂ ਇਹ ਆਪਣੇ ਆਪ ਹੀ ਗੁਰੂ ਚਰਨਾਂ ਦੇ ਨਾਲ ਜੁੜਦਾ ਹੈ। ਪਰ ਸੰਗਤ ਜੀ ਕਹਿੰਦੇ ਕਿ ਸੰਗਤ ਦੀ ਸੇਵਾ ਵੀ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਮਿਲਦੀ ਆ। ਸੰਗਤ ਦੀ ਸੇਵਾ ਕਰਨ ਦਾ ਪੁੰਨ ਵੀ ਹਰ ਇੱਕ ਬੰਦਾ ਨਹੀਂ ਖੱਟ ਸਕਦਾ, ਪਰ ਜਿਹਦੇ ਉੱਤੇ ਇਹ ਕਿਰਪਾ ਹੋ ਜਾਵੇ, ਜੋ ਇਹ ਸੇਵਾ ਕਰਨੀ ਸ਼ੁਰੂ ਕਰ ਦਵੇ, ਸਤਿਗੁਰ ਸੱਚੇ ਪਾਤਸ਼ਾਹ ਉਹਦੇ ਉੱਤੇ ਬਹੁਤ ਮਿਹਰਬਾਨ ਹੁੰਦੇ ਆ। ਸੱਚੇ ਪਾਤਸ਼ਾਹ ਉਸ ਮਨੁੱਖ ਦੇ ਕਰਮਾਂ ਦੇ ਵਿੱਚ, ਉਹਦੇ ਭਾਗਾਂ ਦੇ ਵਿੱਚ ਦੁਨਿਆਵੀ ਅਤੇ ਦਰਗਾਹੀ ਸੁੱਖ ਲਿਖ ਦਿੰਦੇ ਆ। ਸੰਗਤ ਜੀ, ਗੁਰੂ ਘਰ ਦੇ ਵਿੱਚ ਕੀਤੀ ਹੋਈ ਹਰ ਸੇਵਾ ਸਾਡੇ ਭਾਗ, ਸਾਡੇ ਲੇਖ ਬਦਲਦੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਸੰਗਤ ਦੇ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਦਾ ਸਾਨੂੰ ਕੀ ਫਲ ਮਿਲਦਾ ਹੈ। ਇਸ ਦੇ ਲਈ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਨੂੰ ਬੜੇ ਧਿਆਨ ਦੇ ਨਾਲ ਸੁਣਿਓ। ਇਹ ਸਾਖੀ ਆ ਮੇਰੇ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਦੀ। ਕਹਿੰਦੇ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਵਿਦਵਾਨ ਪੁਰਖ ਹੋਇਆ ਜਿਨ੍ਹਾਂ ਦਾ ਨਾਮ ਭਾਈ ਨੰਦ ਲਾਲ ਜੀ ਸੀ। ਕਹਿੰਦੇ ਭਾਈ ਨੰਦ ਲਾਲ ਜੀ ਔਰੰਗਜ਼ੇਬ ਦੇ ਪੁੱਤਰ ਨੂੰ ਪੜ੍ਹਾਉਂਦੇ ਸਨ। ਇਹਨਾਂ ਨੂੰ ਅਰਬੀ, ਫਾਰਸੀ, ਸੰਸਕ੍ਰਿਤ ਕਈ ਭਾਸ਼ਾਵਾਂ ਦਾ ਗਿਆਨ ਸੀ। ਤਾਂ ਕਹਿੰਦੇ ਇੱਕ ਦਿਨ ਭਰੀ ਸਭਾ ਦੇ ਵਿੱਚ ਔਰੰਗਜ਼ੇਬ ਨੇ ਇੱਕ ਆਇਤ ਦੇ ਅਰਥ ਪੁੱਛੇ।
ਤੇ ਕਹਿੰਦੇ ਉਹ ਸਭਾ ਦੇ ਵਿੱਚ ਬਹੁਤ ਵਿਦਵਾਨ ਪੁਰਖ ਬੈਠੇ ਸਨ, ਪਰ ਕਹਿੰਦੇ ਕਿਸੇ ਤੋਂ ਵੀ ਇੰਨੇ ਸੋਹਣੇ ਅਰਥ ਨਾ ਕੀਤੇ ਗਏ ਜਿੰਨੇ ਸੋਹਣੇ ਅਰਥ ਭਾਈ ਨੰਦ ਲਾਲ ਜੀ ਨੇ ਕਰ ਦਿੱਤੇ। ਕਹਿੰਦੇ ਭਾਈ ਨੰਦ ਲਾਲ ਜੀ ਦੇ ਮੂੰਹੋਂ ਇੰਨੇ ਸੋਹਣੇ ਅਰਥ ਸੁਣ ਕੇ ਔਰੰਗਜ਼ੇਬ ਦੇ ਮਨ ਦੇ ਵਿੱਚ ਈਰਖਾ ਆ ਗਈ। ਔਰੰਗਜ਼ੇਬ ਨੇ ਸੋਚਿਆ ਕਿ ਇੱਕ ਹਿੰਦੂ ਹੋ ਕੇ ਇਹਨੇ ਆਇਤ ਦੇ ਇੰਨੇ ਸੋਹਣੇ ਅਰਥ ਕੀਤੇ ਆ, ਇਹਨੂੰ ਤਾਂ ਮੁਸਲਮਾਨ ਧਰਮ ਦੇ ਵਿੱਚ ਹੋਣਾ ਚਾਹੀਦਾ ਹੈ। ਕਹਿੰਦੇ ਔਰੰਗਜ਼ੇਬ ਨੇ ਉਹਦੇ ਲਈ ਇੱਕ ਫਰਮਾਨ ਜਾਰੀ ਕਰ ਦਿੱਤਾ ਕਿ ਜਾਂ ਤਾਂ 24 ਘੰਟਿਆਂ ਦੇ ਵਿੱਚ ਵਿੱਚ ਭਾਈ ਨੰਦ ਲਾਲ ਜੀ ਆਪਣਾ ਧਰਮ ਤਬਦੀਲ ਕਰ ਦੇਣ, ਮੁਸਲਮਾਨ ਧਰਮ ਦੇ ਵਿੱਚ ਆ ਜਾਣ, ਜੇ ਨਹੀਂ ਮੰਨਦੇ ਤਾਂ ਫਿਰ ਇਹਨਾਂ ਨੂੰ ਜਾਨ ਤੋਂ ਮਾਰ ਦਿੱਤਾ ਜਾਵੇ। ਕਹਿੰਦੇ ਜਦੋਂ ਇਹ ਫਰਮਾਨ ਜਾਰੀ ਹੋਇਆ ਤਾਂ ਔਰੰਗਜ਼ੇਬ ਦੀ ਸੈਨਾ ਦੇ ਵਿੱਚ ਹੀ ਇੱਕ ਸੈਨਿਕ ਭਾਈ ਨੰਦ ਲਾਲ ਜੀ ਦੇ ਨਾਲ ਹਮਦਰਦੀ ਰੱਖਦਾ ਸੀ। ਉਹਨੇ ਆ ਕੇ ਇਹ ਖਬਰ ਭਾਈ ਨੰਦ ਲਾਲ ਜੀ ਨੂੰ ਦੇ ਦਿੱਤੀ ਕਿ ਭਾਈ ਨੰਦ ਲਾਲ ਜੀ, ਤੁਹਾਡੇ ਲਈ ਇਹ ਫਰਮਾਨ ਜਾਰੀ ਹੋ ਗਿਆ ਏ, ਜੇਕਰ ਤੁਸੀਂ ਆਪਣੇ ਧਰਮ ਨੂੰ ਬਚਾਉਣਾ ਚਾਹੁੰਦੇ ਹੋ, ਆਪਣੀ ਜਾਨ ਨੂੰ ਬਚਾਉਣਾ ਚਾਹੁੰਦੇ ਹੋ, ਤਾਂ ਜਲਦੀ ਹੀ ਇਹ ਜਗ੍ਹਾ ਛੱਡ ਕੇ ਕਿਤੇ ਦੂਰ ਚਲੇ ਜਾਓ। ਭਾਈ ਨੰਦ ਲਾਲ ਜੀ ਕਹਿਣ ਲੱਗੇ ਕਿ ਭਰਾਵਾ, ਸਾਰੇ ਹੀ ਹਿੰਦੁਸਤਾਨ ਦੇ ਵਿੱਚ ਔਰੰਗਜ਼ੇਬ ਦਾ ਰਾਜ ਚੱਲਦਾ ਹੈ, ਮੈਂ ਆਪਣੀ ਜਾਨ ਕਿੱਥੇ ਬਚਾ ਸਕਦਾ ਹਾਂ? ਤਾਂ ਕਹਿੰਦੇ ਉਸੇ ਸੈਨਿਕ ਨੇ ਦੱਸਿਆ ਕਿ ਭਾਵੇਂ ਸਾਰੇ ਹਿੰਦੁਸਤਾਨ ਦੇ ਵਿੱਚ ਔਰੰਗਜ਼ੇਬ ਦਾ ਰਾਜ ਹੈ, ਪਰ ਹਿੰਦੁਸਤਾਨ ਦਾ ਇੱਕ ਖੇਤਰ ਐਸਾ ਹੈ, ਇੱਕ ਜਗ੍ਹਾ ਐਸੀ ਆ ਜਿੱਥੇ ਔਰੰਗਜ਼ੇਬ ਦੀ ਕੋਈ ਵਾਹ ਪੇਸ਼ ਨਹੀਂ ਚੱਲਦੀ। ਤਾਂ ਭਾਈ ਨੰਦ ਲਾਲ ਜੀ ਨੇ ਕਿਹਾ ਵੀ ਉਹ ਜਗ੍ਹਾ ਕਿਹੜੀ ਆ, ਮੈਨੂੰ ਦੱਸ, ਮੈਂ ਉੱਥੇ ਚਲਾ ਜਾਵਾਂਗਾ। ਤੇ ਕਹਿੰਦੇ ਉਹ ਸੈਨਿਕ ਨੇ ਕਿਹਾ ਉਹ ਜਗ੍ਹਾ ਹੈ ਪੰਜਾਬ, ਅਨੰਦਪੁਰ ਸਾਹਿਬ, ਜਿੱਥੇ ਕਲਗੀਧਰ ਪਾਤਸ਼ਾਹ ਜੀ ਦਾ ਰਾਜ ਚੱਲਦਾ ਏ, ਉੱਥੇ ਔਰੰਗਜ਼ੇਬ ਨਹੀਂ ਪਹੁੰਚ ਸਕਦਾ। ਕਹਿੰਦੇ ਭਾਈ ਨੰਦ ਲਾਲ ਜੀ ਨੇ ਉਸੇ ਹੀ ਵੇਲੇ ਅੱਧੀ ਰਾਤ ਨੂੰ ਹੀ ਸ਼੍ਰੀ ਅਨੰਦਪੁਰ ਸਾਹਿਬ ਜੀ ਨੂੰ ਚਾਲੇ ਪਾ ਦਿੱਤੇ। ਕਹਿੰਦੇ ਅਗਲੀ ਸ਼ਾਮ ਭਾਈ ਨੰਦ ਲਾਲ ਜੀ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਪਹੁੰਚ ਗਿਆ। ਕਹਿੰਦੇ ਇੱਥੇ ਪਹੁੰਚਦਿਆਂ ਹੀ ਮਨ ਨੂੰ ਇੱਕ ਸਕੂਨ ਮਿਲਿਆ ਕਿ ਮੈਂ ਸੁਰੱਖਿਅਤ ਹਾਂ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤਾਂ ਆਪਣੀ ਸਾਰੀ ਗੱਲ ਦੱਸੀ ਕਿ ਪਾਤਸ਼ਾਹ, ਮੈਂ ਔਰੰਗਜ਼ੇਬ ਦੇ ਪੁੱਤਰ ਨੂੰ ਪੜ੍ਹਾਉਂਦਾ ਸਾਂ ਅਤੇ ਔਰੰਗਜ਼ੇਬ ਨੂੰ ਇੱਕ ਆਇਤ ਦੇ ਅਰਥ ਕਰਕੇ ਸੁਣਾ ਦਿੱਤੇ, ਇਸ ਕਰਕੇ ਹੁਣ ਉਹ ਔਰੰਗਜ਼ੇਬ ਮੇਰਾ ਧਰਮ ਤਬਦੀਲ ਕਰਨਾ ਚਾਹੁੰਦਾ ਹੈ। ਜੇ ਮੈਂ ਧਰਮ ਤਬਦੀਲ ਨਹੀਂ ਕਰਦਾ ਤਾਂ ਫਿਰ ਉਹਨੇ ਮੈਨੂੰ ਜਾਨੋਂ ਮਾਰ ਦੇਣਾ ਹੈ। ਤਾਂ ਕਹਿੰਦੇ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਨੰਦ ਲਾਲ ਜੀ ਨੂੰ ਕਿਹਾ ਵੀ ਤੂੰ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆ ਗਿਆ ਏ, ਇਸ ਕਰਕੇ ਤੈਨੂੰ ਡਰਨ ਦੀ ਲੋੜ ਨਹੀਂ ਆ। ਇੱਥੇ ਗੁਰੂ ਨਾਨਕ ਪਾਤਸ਼ਾਹ ਦਾ ਰਾਜ ਚੱਲਦਾ ਏ, ਇੱਥੇ ਕੋਈ ਔਰੰਗਜ਼ੇਬ ਤੇਰਾ ਵਾਲ ਵੀ ਵਿੰਗਾ ਨਹੀਂ ਕਰ ਸਕੇਗਾ, ਤੂੰ ਆਪਣੇ ਆਪ ਨੂੰ ਇੱਥੇ ਬਿਲਕੁਲ ਸੁਰੱਖਿਅਤ ਮਹਿਸੂਸ ਕਰ। ਕਹਿੰਦੇ ਭਾਈ ਨੰਦ ਲਾਲ ਜੀ ਉਸ ਦਿਨ ਤੋਂ ਅਨੰਦਪੁਰ ਸਾਹਿਬ ਦੇ ਵਿੱਚ ਰਹਿਣ ਲੱਗੇ। ਕਹਿੰਦੇ 2-3 ਦਿਨ ਭਾਈ ਨੰਦ ਲਾਲ ਜੀ ਇੱਦਾਂ ਹੀ ਸਵੇਰੇ ਸ਼ਾਮ ਭੋਜਨ ਪ੍ਰਸ਼ਾਦਾ ਛਕ ਲਿਆ ਕਰਨ, ਛਕ ਕੇ ਕੁਝ ਲਿਖ ਲਿਆ ਕਰਨ ਅਤੇ ਸੌਂ ਜਾਇਆ ਕਰਨ। ਪਰ ਕਹਿੰਦੇ 3-4 ਦਿਨਾਂ ਤੋਂ ਬਾਅਦ ਨਾ ਜਿੱਦਾਂ ਇੱਕ ਸ਼ਰਮ ਜਿਹੀ ਮਹਿਸੂਸ ਹੋਈ ਵੀ ਮੈਨੂੰ ਵੀ ਕੋਈ ਕੰਮ ਕਰਨਾ ਚਾਹੀਦਾ ਹੈ, ਵਿਹਲੇ ਰਹਿ ਕੇ ਖਾਣਾ ਸੌਣਾ ਠੀਕ ਨਹੀਂ ਆ। ਤਾਂ ਕਹਿੰਦੇ ਭਾਈ ਨੰਦ ਲਾਲ ਜੀ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਗਏ, ਜਾ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਮੈਂ ਸਾਰਾ ਦਿਨ ਵਿਹਲਾ ਬੈਠਾ ਰਹਿੰਦਾ ਹਾਂ, ਮੈਨੂੰ ਕੋਈ ਕੰਮ ਦੱਸੋ, ਮੈਂ ਵੀ ਕੋਈ ਕੰਮ ਕਰਨਾ ਚਾਹੁੰਦਾ ਹਾਂ। ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਵੀ ਭਾਈ ਦੱਸ ਤੂੰ ਕਿਹੜਾ ਕੰਮ ਕਰ ਸਕਦਾ ਹੈ? ਤਾਂ ਕਹਿੰਦੇ ਇਹਨੇ ਕਿਹਾ ਵੀ ਮੈਂ ਤਾਂ ਪੜ੍ਹਾ ਸਕਦਾ ਹਾਂ, ਮੈਨੂੰ ਇੰਨੀਆਂ ਭਾਸ਼ਾਵਾਂ ਦਾ ਗਿਆਨ ਆ, ਮੈਂ ਤਾਂ ਰਾਜੇ ਮਹਾਰਾਜਿਆਂ ਦੇ ਬੱਚਿਆਂ ਨੂੰ ਪੜ੍ਹਾਉਂਦਾ ਰਿਹਾ ਹਾਂ, ਜੇਕਰ ਕੋਈ ਇੱਦਾਂ ਪੜ੍ਹਾਈ ਲਿਖਾਈ ਦਾ ਕੰਮ ਆ ਤਾਂ ਮੈਨੂੰ ਦੱਸੋ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਭਾਈ ਫਿਰ ਤੇਰੇ ਲਾਇਕ ਦਾ ਇੱਥੇ ਕੋਈ ਕੰਮ ਨਹੀਂ ਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਭਾਈ ਨੰਦ ਲਾਲ ਜੀ ਦੇ ਸ਼ਬਦਾਂ ਦੇ ਵਿੱਚ ਉਹਦੇ ਮਨ ਦੀ ਹਉਮੈ ਪੜ੍ਹ ਲਈ। ਸਤਿਗੁਰ ਸੱਚੇ ਪਾਤਸ਼ਾਹ ਪਹਿਲਾਂ ਉਹਦਾ ਮਨ ਸਾਫ਼ ਕਰਨਾ ਚਾਹੁੰਦੇ ਸਨ, ਇਸ ਕਰਕੇ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਭਾਈ ਇੱਥੇ ਪੜ੍ਹਾਈ ਲਿਖਾਈ ਵਾਲਾ ਤਾਂ ਕੋਈ ਕੰਮ ਨਹੀਂ, ਇੱਥੇ ਤਾਂ ਸੰਗਤ ਦੀ ਸੇਵਾ ਦਾ ਕੰਮ ਆ ਅਤੇ ਸੰਗਤ ਦੇ ਜੂਠੇ ਬਰਤਨ ਸਾਫ਼ ਕਰਨੇ ਆ ਤਾਂ ਤੂੰ ਕਰ ਸਕਦਾ ਹੈ। ਕਹਿੰਦੇ ਪਹਿਲਾਂ ਤਾਂ ਭਾਈ ਨੰਦ ਲਾਲ ਜੀ ਨੂੰ ਸੁਣ ਕੇ ਥੋੜ੍ਹਾ ਅਜੀਬ ਲੱਗਾ, ਪਰ ਪਾਤਸ਼ਾਹ ਜੀ ਨੇ ਕਿਹਾ ਸੀ, ਇਸ ਕਰਕੇ ਭਾਈ ਨੰਦ ਲਾਲ ਜੀ ਉਸੇ ਹੀ ਦਿਨ ਗੁਰੂ ਘਰ ਦੇ ਲੰਗਰ ਹਾਲ ਦੇ ਵਿੱਚ ਜਾ ਕੇ
ਸੰਗਤਾਂ ਦੇ ਜੂਠੇ ਬਰਤਨਾਂ ਦੀ ਸੇਵਾ ਦੇ ਵਿੱਚ ਲੱਗ ਗਏ। ਕਹਿੰਦੇ ਪਹਿਲੇ ਦਿਨ ਕੰਮ ਤਾਂ ਔਖਾ ਲੱਗਾ, ਕਿਉਂਕਿ ਜਿਸ ਬੰਦੇ ਨੇ ਕਦੇ ਖੁਦ ਪਾਣੀ ਦਾ ਗਲਾਸ ਫੜ ਕੇ ਨਾ ਪੀਤਾ ਹੋਵੇ, ਕਦੇ ਆਪਣੇ ਜੂਠੇ ਬਰਤਨ ਚੁੱਕ ਕੇ ਦੂਜੀ ਥਾਂ ਤੇ ਨਾ ਰੱਖੇ ਹੋਣ, ਉਹਦੇ ਲਈ ਇਹ ਕੰਮ ਕਰਨਾ ਤਾਂ ਔਖਾ ਸੀ, ਕਿਉਂਕਿ ਔਰੰਗਜ਼ੇਬ ਦੇ ਬੱਚੇ ਨੂੰ ਪੜ੍ਹਾਉਂਦਾ ਸੀ ਤਾਂ ਸਾਰੇ ਕੰਮ ਇਹਦੇ ਨੌਕਰ ਹੀ ਕਰਦੇ ਸਨ, ਇਸ ਲਈ ਇਹਨੂੰ ਜੂਠੇ ਬਰਤਨ ਸਾਫ਼ ਕਰਨੇ ਔਖੇ ਲੱਗੇ। ਪਰ ਸੰਗਤ ਨੂੰ ਦੇਖ ਦੇਖ ਕੇ ਭਾਈ ਨੰਦ ਲਾਲ ਜੀ ਸਿੱਖ ਗਏ। ਹੁਣ ਤਾਂ ਜਿਵੇਂ ਜਿਵੇਂ ਸੰਗਤਾਂ ਦੇ ਜੂਠੇ ਬਰਤਨ ਸਾਫ਼ ਕਰਦੇ ਸਨ, ਇਹਨਾਂ ਨੂੰ ਆਨੰਦ ਆਉਣ ਲੱਗਾ। ਕਹਿੰਦੇ ਕੁਝ ਹੀ ਦਿਨਾਂ ਦੇ ਵਿੱਚ ਇਹਨਾਂ ਦੇ ਕੁਝ ਰਿਸ਼ਤੇਦਾਰ ਇਹਨਾਂ ਨੂੰ ਮਿਲਣ ਦੇ ਲਈ ਆਏ, ਕਿਉਂਕਿ ਉਹਨਾਂ ਤੱਕ ਵੀ ਖਬਰਾਂ ਪਹੁੰਚ ਗਈਆਂ ਸੀ ਕਿ ਭਾਈ ਨੰਦ ਲਾਲ ਜੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆ ਗਏ ਨੇ। ਕਹਿੰਦੇ ਉਹ ਰਿਸ਼ਤੇਦਾਰ ਜਦ ਮਿਲਣ ਆਏ ਤਾਂ ਉਹਨਾਂ ਨੇ ਕਿਸੇ ਨੂੰ ਪੁੱਛਿਆ ਕਿ ਇੱਥੇ ਇੱਕ ਵਿਦਵਾਨ ਆਇਆ ਹੈ, ਅਸੀਂ ਉਹਨੂੰ ਮਿਲਣ ਆਏ ਹਾਂ। ਤਾਂ ਕਹਿੰਦੇ ਸਿੱਖਾਂ ਨੇ ਕਿਹਾ ਕਿ ਉਹ ਵਿਦਵਾਨ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰ ਰਿਹਾ ਹੈ। ਕਹਿੰਦੇ ਜਦੋਂ ਰਿਸ਼ਤੇਦਾਰਾਂ ਨੇ ਆਣ ਕੇ ਦੇਖਿਆ ਤਾਂ ਭਾਈ ਨੰਦ ਲਾਲ ਜੀ ਸਵਾਹ ਦੇ ਨਾਲ ਬਰਤਨ ਸਾਫ਼ ਕਰ ਰਹੇ ਸਨ। ਤਾਂ ਕਹਿੰਦੇ ਉਹ ਰਿਸ਼ਤੇਦਾਰ ਕਹਿਣ ਲੱਗੇ ਕਿ ਨੰਦ ਲਾਲ ਜੀ, ਤੁਸੀਂ ਇਹ ਕੀ ਕੰਮ ਕਰ ਰਹੇ ਹੋ? ਇੰਨੀ ਪੜ੍ਹਾਈ ਲਿਖਾਈ ਤੁਸੀਂ ਜੂਠੇ ਬਰਤਨ ਸਾਫ਼ ਕਰਨ ਨੂੰ ਕੀਤੀ ਸੀ। ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਤੁਹਾਡੀ ਕਿੰਨੀ ਇੱਜ਼ਤ ਸੀ, ਤੁਹਾਨੂੰ ਕਿੰਨਾ ਮਾਣ ਸਨਮਾਨ ਮਿਲਦਾ ਸੀ, ਪਰ ਇੱਥੇ ਗੁਰੂ ਕਲਗੀਧਰ ਪਾਤਸ਼ਾਹ ਨੇ ਤੁਹਾਡੀ ਪੜ੍ਹਾਈ ਲਿਖਾਈ ਦੀ ਕਦਰ ਨਹੀਂ ਕੀਤੀ, ਤੁਹਾਨੂੰ ਤੁਹਾਡਾ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ। ਕਹਿੰਦੇ ਜਦੋਂ ਰਿਸ਼ਤੇਦਾਰਾਂ ਨੇ ਇਹ ਸ਼ਬਦ ਕਹੇ ਤਾਂ ਭਾਈ ਨੰਦ ਲਾਲ ਜੀ ਦੀਆਂ ਅੱਖਾਂ ਭਰ ਆਈਆਂ। ਹੱਥ ਜੋੜ ਕੇ ਉਹਨਾਂ ਨੂੰ ਕਹਿਣ ਲੱਗੇ ਕਿ ਭਾਈ ਇੰਜ ਨਾ ਕਹੋ। ਕਹਿੰਦੇ ਉਨੀ ਦੇਰ ਤੱਕ ਕਲਗੀਧਰ ਪਾਤਸ਼ਾਹ ਜੀ ਨੇ ਪਿੱਛੋਂ ਦੀ ਆ ਕੇ ਭਾਈ ਨੰਦ ਲਾਲ ਜੀ ਦੇ ਮੋਢੇ ਤੇ ਹੱਥ ਰੱਖ ਦਿੱਤਾ ਅਤੇ ਕਹਿਣ ਲੱਗੇ, ਭਾਈ ਨੰਦ ਲਾਲ ਜੀ, ਤੁਹਾਡੇ ਰਿਸ਼ਤੇਦਾਰ ਸੱਚ ਕਹਿੰਦੇ ਆ, ਅਸੀਂ ਤੁਹਾਨੂੰ ਤੁਹਾਡਾ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ, ਅਸੀਂ ਤੁਹਾਡੀ ਕਦਰ ਨਹੀਂ ਕੀਤੀ। ਪਰ ਕਹਿੰਦੇ ਭਾਈ ਨੰਦ ਲਾਲ ਜੀ ਦੀਆਂ ਅੱਖਾਂ ਭਰ ਆਈਆਂ, ਹੱਥ ਜੋੜ ਕੇ ਪਾਤਸ਼ਾਹ ਜੀ ਨੂੰ ਬੇਨਤੀ ਕਰਨ ਲੱਗਾ ਕਿ ਪਾਤਸ਼ਾਹ ਇੰਜ ਨਾ ਕਹੋ, ਇਹ ਸੰਗਤ ਦੇ ਜੂਠੇ ਬਰਤਨ ਸਾਫ਼ ਕਰਨ ਦੇ ਵਿੱਚ ਜੋ ਆਨੰਦ ਮੈਨੂੰ ਆ ਰਿਹਾ ਹੈ ਨਾ, ਇਹ ਆਨੰਦ ਮੈਨੂੰ ਕਲਮ ਦੀ ਲਿਖਤ ਦੇ ਵਿੱਚ ਨਹੀਂ ਆਇਆ। ਜੋ ਆਨੰਦ ਮੈਨੂੰ ਤੁਹਾਡੇ ਚਰਨਾਂ ਦੇ ਵਿੱਚ ਸੇਵਾ ਕਰਕੇ ਮਿਲ ਰਿਹਾ ਹੈ, ਜੋ ਸੁੱਖ ਮੈਨੂੰ ਤੁਹਾਡੇ ਚਰਨਾਂ ਦੇ ਵਿੱਚ ਮਿਲ ਰਿਹਾ ਹੈ ਨਾ, ਇਹ ਸੁੱਖ ਕਿਸੇ ਵੀ ਰਾਜੇ ਮਹਾਰਾਜੇ ਦੇ ਦਰਬਾਰ ਦੇ ਵਿੱਚ ਨਹੀਂ ਮਿਲ ਸਕਦਾ। ਕਿਸੇ ਵੀ ਸੁੱਖ ਪਦਾਰਥਾਂ ਦੇ ਵਿੱਚੋਂ ਇਹ ਸੁੱਖ ਨਹੀਂ ਮਿਲ ਸਕਦਾ ਜੋ ਸੁੱਖ ਮੈਨੂੰ ਤੁਹਾਡੇ ਚਰਨਾਂ ਦੇ ਵਿੱਚ ਮਿਲਿਆ ਹੈ। ਕਹਿੰਦੇ ਇਹ ਕਹਿੰਦਿਆਂ ਕਹਿੰਦਿਆਂ ਭਾਈ ਨੰਦ ਲਾਲ ਜੀ ਦਾ ਗੱਚ ਭਰ ਗਿਆ, ਅੱਗੋਂ ਕੁਝ ਬੋਲਿਆ ਨਾ ਗਿਆ। ਤੇ ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ ਕਲਗੀਧਰ ਮਹਾਰਾਜ, ਉਹਨਾਂ ਨੇ ਭਾਈ ਨੰਦ ਲਾਲ ਜੀ ਦੇ ਹੱਥੋਂ ਉਹ ਜੂਠੇ ਬਰਤਨ ਫੜ ਕੇ ਥੱਲੇ ਰੱਖ ਦਿੱਤੇ ਅਤੇ ਕਿਹਾ, ਭਾਈ ਨੰਦ ਲਾਲ ਜੀ, ਅੱਜ ਤੋਂ ਬਾਅਦ ਤੁਸੀਂ ਜੂਠੇ ਬਰਤਨ ਸਾਫ਼ ਨਹੀਂ ਕਰੋਗੇ। ਇਹ ਸੇਵਾ ਤੁਹਾਡੀ ਇੱਥੋਂ ਤੱਕ ਸੀ, ਹੁਣ ਤੁਹਾਡਾ ਮਨ ਇੱਕਦਮ ਸਾਫ਼ ਹੋ ਗਿਆ ਏ। ਹੁਣ ਤੁਸੀਂ ਕਲਮ ਫੜੋ ਅਤੇ ਹੁਣ ਤੁਸੀਂ ਆਪਣੀ ਕਲਮ ਦੇ ਨਾਲ ਜੋ ਲਿਖਤ ਲਿਖੋਗੇ ਨਾ, ਉਹ ਲਿਖਤ ਰਹਿੰਦੀ ਦੁਨੀਆ ਤੱਕ ਰਹੇਗੀ। ਉਹ ਲਿਖਤ ਦੇ ਨਾਲ ਕਈ ਲੋਕਾਂ ਨੂੰ ਬੰਦਗੀ ਮਿਲੇਗੀ, ਕਈ ਲੋਕਾਂ ਦਾ ਜੀਵਨ ਬਦਲੇਗੀ। ਸੋ ਸੰਗਤ ਜੀ, ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਨੰਦ ਲਾਲ ਜੀ ਦੇ ਨਾਲ ਇਹ ਬਚਨ ਕੀਤੇ। ਸਤਿਗੁਰ ਸੱਚੇ ਪਾਤਸ਼ਾਹ ਤਾਂ ਭਾਈ ਨੰਦ ਲਾਲ ਜੀ ਨੂੰ ਇਹ ਦੁਨਿਆਵੀ ਅਤੇ ਦਰਗਾਹੀ ਸੁੱਖ ਦੇਣਾ ਚਾਹੁੰਦੇ ਸੀ, ਇਸ ਕਰਕੇ ਜੂਠੇ ਬਰਤਨਾਂ ਦੀ ਸੇਵਾ ਦਿੱਤੀ। ਸੋ ਸੰਗਤ ਜੀ, ਸਾਡੇ ਲਈ ਵੀ ਇਹ ਸਿੱਖਿਆ ਹੈ, ਇਹ ਸਾਖੀ ਦੇ ਵਿੱਚੋਂ ਸਾਨੂੰ ਵੀ ਇਹ ਸਿੱਖਿਆ ਮਿਲਦੀ ਆ ਕਿ ਸੰਗਤ ਦੀ ਸੇਵਾ ਕਰਕੇ ਦਰਗਾਹੀ ਅਤੇ ਦੁਨਿਆਵੀ ਸੁੱਖ ਮਿਲਦੇ ਨੇ। ਗੁਰੂ ਘਰ ਦੇ ਵਿੱਚ ਜਾ ਕੇ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਈਏ, ਉਹਦੇ ਬਦਲੇ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਪਤਾ ਨਹੀਂ ਕੀ ਕੁਝ ਦੇ ਦਿੰਦੇ ਨੇ, ਸਾਡੀ ਸੋਚ ਤੋਂ ਵੀ ਪਰੇ ਆ। ਸੰਗਤ ਦੀ ਸੇਵਾ ਕਰਦਿਆਂ ਕਰਦਿਆਂ ਸਤਿਗੁਰ ਸੱਚੇ ਪਾਤਸ਼ਾਹ ਸਭ ਦਾਤਾਂ ਝੋਲੀ ਦੇ ਵਿੱਚ ਪਾ ਦਿੰਦੇ ਨੇ। ਸਭ ਤੋਂ ਪਹਿਲਾਂ ਦਾਤ ਮਿਲਦੀ ਆ ਭਜਨ ਬੰਦਗੀ ਦੀ, ਅੰਮ੍ਰਿਤ ਵੇਲੇ ਦੀ, ਕਿਉਂਕਿ ਜਦੋਂ ਮਨ ਸਾਫ਼ ਹੋਇਆ, ਮਨ ਨਿਰਮਲ ਹੋਇਆ ਤਾਂ ਇਹਨੇ ਆਪਣੇ ਆਪ ਗੁਰੂ ਚਰਨਾਂ ਦੇ ਨਾਲ ਜੁੜਨਾ ਹੈ। ਗੁਰੂ ਸਾਹਿਬ ਜੀ ਆਪਣਾ ਗਿਆਨ ਦੇ ਕੇ ਹੋਰ ਕਿਰਪਾ ਕਰਦੇ ਨੇ। ਸੋ ਜੇਕਰ ਅਜੇ ਤੱਕ ਅੰਮ੍ਰਿਤ ਵੇਲਾ ਨਹੀਂ ਮਿਲਿਆ, ਭਜਨ ਬੰਦਗੀ ਨਹੀਂ ਮਿਲੀ, ਤਾਂ ਆਪਾਂ ਗੁਰੂ ਘਰੇ ਜਾ ਕੇ ਸੇਵਾ ਤਾਂ ਕਰ ਸਕਦੇ ਹਾਂ ਨਾ। ਸੇਵਾ ਦੀ ਦਾਤ ਮੰਗੀਏ, ਸੇਵਾ ਕਰਨੀ ਸ਼ੁਰੂ ਕਰੀਏ, ਬਾਕੀ ਸੁੱਖ ਆਪੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੇ ਦੇਣੇ ਆ। ਤੇ ਦੂਸਰੀ ਸੇਵਾ ਹੈ, ਦੂਸਰਾ ਕੰਮ ਹੈ ਉਹ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ। ਜੋ ਵੀ ਵਾਹਿਗੁਰੂ ਜੀ ਨੇ ਦਿੱਤਾ ਹੈ, ਹਰ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ। ਜਿਵੇਂ ਜਿਵੇਂ ਸ਼ੁਕਰਾਨਾ ਕਰਦੇ ਜਾਵਾਂਗੇ, ਉਵੇਂ ਉਵੇਂ ਹੀ ਅਸੀਂ ਗੁਰੂ ਚਰਨਾਂ ਦੇ ਨੇੜੇ ਹੋਵਾਂਗੇ, ਗੁਰੂ ਸਾਹਿਬ ਜੀ ਦੀ ਕਿਰਪਾ ਹੋਵੇਗੀ, ਹਰ ਕੰਮ ਦੇ ਵਿੱਚ ਬਰਕਤ ਪਵੇਗੀ। ਇਸ ਲਈ ਗਿਲੇ ਸ਼ਿਕਵੇ ਸ਼ਿਕਾਇਤਾਂ ਛੱਡ ਕੇ, ਕਿਉਂਕਿ ਮਨੁੱਖੀ ਸੁਭਾਅ ਹੈ ਨਾ, ਆਪਾਂ ਉਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਜੋ ਚੀਜ਼ਾਂ ਸਾਡੇ ਕੋਲ ਹੈ। ਅਸੀਂ ਤਾਂ ਉਹ ਇੱਕ ਚੀਜ਼ ਤੇ ਅਟਕੇ ਰਹਿੰਦੇ ਹਾਂ ਜੋ ਅਜੇ ਤੱਕ ਸਾਨੂੰ ਨਹੀਂ ਮਿਲੀ। ਉਹਦੇ ਲਈ ਕਦੇ ਪਰਮ ਪਿਤਾ ਪਰਮਾਤਮਾ ਜੀ ਨੂੰ ਉਲਾਂਭੇ, ਗਿਲੇ ਸ਼ਿਕਵੇ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਪਰ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਵਿੱਚੋਂ ਨਿਕਲ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਨਾ ਹੈ। ਸ਼ੁਕਰਾਨਾ ਕਰਨ ਦੇ ਨਾਲ ਹੀ ਸਾਡੀ ਜ਼ਿੰਦਗੀ ਦੇ ਵਿੱਚ ਜੋ ਬਦਲਾਵ ਹੋਵੇਗਾ ਨਾ, ਇਹ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ। ਤਾਂ ਫਿਰ ਸੰਗਤ ਜੀ, ਇਹ 2 ਕੰਮ ਕਰਨੇ ਸ਼ੁਰੂ ਕਰਨੇ ਆ, ਇੱਕ ਤਾਂ ਸੰਗਤ ਦੀ ਸੇਵਾ ਅਤੇ ਦੂਸਰਾ ਵਾਹਿਗੁਰੂ ਜੀ ਦਾ ਸ਼ੁਕਰਾਨਾ। ਇਹ 2 ਕੰਮ ਕਰਕੇ ਅਸੀਂ ਗੁਰੂ ਸਾਹਿਬ ਜੀ ਦੀ ਖੁਸ਼ੀ, ਮਿਹਰ, ਬਰਕਤ, ਬੰਦਗੀ ਹਾਸਲ ਕਰ ਸਕਦੇ ਹਾਂ। ਤਾਂ ਫਿਰ ਆਓ ਅੱਜ ਤੋਂ ਹੀ ਇਹ ਸ਼ੁਰੂਆਤ ਕਰੀਏ। ਜਿਵੇਂ ਜਿਵੇਂ ਇਹ 2 ਕੰਮ ਕਰਦੇ ਜਾਵਾਂਗੇ, ਉਵੇਂ ਹੀ ਸਾਡੀ ਦੁਨਿਆਵੀ ਅਤੇ ਦਰਗਾਹੀ ਤਰੱਕੀ ਵੱਧਦੀ ਜਾਣੀ ਆ, ਸਭ ਕੁਝ ਮਿਲ ਜਾਵੇਗਾ। ਅਤੇ ਸੰਗਤ ਜੀ, ਇਹ 2 ਕੰਮ ਕਰਨ ਦੇ ਲਈ ਸਾਨੂੰ ਸਮੇਂ ਦੀ ਕੋਈ ਪਾਬੰਦੀ ਨਹੀਂ ਆ। ਸੇਵਾ ਵੀ ਆਪਾਂ ਕਿਸੇ ਵੀ ਵੇਲੇ ਕਰ ਸਕਦੇ ਹਾਂ ਅਤੇ ਸ਼ੁਕਰਾਨਾ ਜਿੱਥੇ ਬੈਠੇ ਹਾਂ, ਜਿਸ ਹਾਲ ਵਿੱਚ ਬੈਠੇ ਹਾਂ, ਜਿਵੇਂ ਮਰਜ਼ੀ ਕਰੋ, ਕੋਈ ਰੋਕ ਟੋਕ ਨਹੀਂ, ਕੋਈ ਪਾਬੰਦੀ ਨਹੀਂ। ਹਰ ਵੇਲੇ ਸ਼ੁਕਰਾਨਾ ਕਰੀਏ। ਸਭ ਤੋਂ ਪਹਿਲਾਂ ਇਹ ਸੋਹਣੇ ਸਰੀਰ ਦਾ, ਚੱਲ ਰਹੇ ਸਾਹਾਂ ਦਾ, ਇਹ ਸੋਹਣੇ ਘਰ ਪਰਿਵਾਰ ਦਾ, ਆਪਣੇ ਕਾਰੋਬਾਰ ਦਾ, ਹਰ ਇੱਕ ਚੀਜ਼ ਦਾ ਸ਼ੁਕਰਾਨਾ ਕਰੀਏ। ਸ਼ੁਕਰਾਨਾ ਕਰਦਿਆਂ ਕਰਦਿਆਂ ਸ਼ਬਦ ਮੁੱਕ ਜਾਣਗੇ, ਪਰ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਗਿਣਤੀ ਨਹੀਂ ਆਪਾਂ ਕਰ ਸਕਦੇ। ਸੋ ਵਾਹਿਗੁਰੂ ਜੀ ਦਾ ਜਿੰਨਾ ਸ਼ੁਕਰਾਨਾ ਕਰਾਂਗੇ ਨਾ, ਉਨਾ ਹੀ ਇੱਕ ਰੱਜੀ ਹੋਈ ਰੂਹ ਬਣਾਂਗੇ, ਉਨਾ ਹੀ ਸਾਡੇ ਮਨ ਦੇ ਵਿੱਚ ਪੋਜ਼ਿਟਿਵਿਟੀ ਆਵੇਗੀ। ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਨੈਗੇਟਿਵਿਟੀ ਦੇ ਨਾਲ ਭਰਦੇ ਆ, ਸ਼ੁਕਰਾਨਾ ਸਾਨੂੰ ਪੋਜ਼ਿਟਿਵਿਟੀ ਦੇ ਨਾਲ ਭਰਦਾ ਹੈ। ਸਾਡੇ ਅੰਦਰ ਇੱਕ ਪੋਜ਼ਿਟਿਵ ਊਰਜਾ, ਐਨਰਜੀ, ਤਾਕਤ ਪੈਦਾ ਹੁੰਦੀ ਆ। ਸੋ ਆਓ ਜਿੰਨਾ ਹੋ ਸਕੇ ਵਾਹਿਗੁਰੂ ਜੀ ਦੇ ਘਰ ਦੀ ਸੇਵਾ ਕਰੀਏ, ਸੰਗਤ ਦੀ ਸੇਵਾ ਕਰੀਏ ਅਤੇ ਹਰ ਸਾਹ ਦੇ ਨਾਲ ਹਰ ਸਾਹ ਦਾ ਸ਼ੁਕਰਾਨਾ ਕਰੀਏ। ਫਿਰ ਦੇਖਣਾ ਗੁਰੂ ਸਾਹਿਬ ਜੀ ਕਿੰਨੀ ਕਿਰਪਾ ਕਰਦੇ।
ਸੋ ਸੰਗਤ ਜੀ, ਆਓ ਅੱਜ ਤੋਂ ਹੀ ਇਹ ਸ਼ੁਰੂਆਤਾਂ ਕਰੀਏ, ਲਗਾਤਾਰ ਬਿਨਾਂ ਨਾਗਾ ਪਾਇਆਂ ਹਰ ਰੋਜ਼ ਗੁਰੂ ਘਰੇ ਜਾਣਾ ਸ਼ੁਰੂ ਕਰੀਏ। ਸੰਗਤ ਜੀ, ਆ ਕੁਝ ਹੀ ਦਿਨਾਂ ਨੂੰ ਮਾਘ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਮਾਘ ਦੇ ਮਹੀਨੇ ਦੇ ਵਿੱਚ ਕੀਤੀ ਹੋਈ ਸੇਵਾ, ਕੀਤੀ ਹੋਈ ਭਜਨ ਬੰਦਗੀ ਦਾ ਕਈ ਗੁਣਾ ਫਲ ਮਿਲਦਾ ਹੈ। ਮਹਾਂਪੁਰਖ ਜੀ ਕਹਿੰਦੇ ਇੱਕ ਮਹੀਨਾ ਮਨ ਲਾ ਕੇ ਆਪਾਂ ਭਜਨ ਬੰਦਗੀ ਕਰ ਲਈਏ, ਸੇਵਾ ਕਰ ਲਈਏ, ਪੂਰੇ ਸਾਲ ਜਿੰਨੀ ਭਜਨ ਬੰਦਗੀ ਦਾ ਫਲ ਮਿਲਦਾ ਹੈ। ਤਾਂ ਫਿਰ ਆਓ ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗੀਏ। ਇਹ 7-8 ਦਿਨ ਲਗਾਤਾਰ ਸੇਵਾ ਕਰ ਕਰਕੇ ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗਣਾ ਹੈ, ਵਾਹਿਗੁਰੂ ਜੀ ਦਾ ਨਾਮ ਮੰਗਣਾ ਹੈ। ਕਿਤੇ ਸਾਡੇ ਵੀ ਭਾਗ ਖੁੱਲ੍ਹ ਜਾਣ, ਸਾਨੂੰ ਵੀ ਮਾਘ ਮਹੀਨੇ ਦਾ ਅੰਮ੍ਰਿਤ ਵੇਲਾ ਅਤੇ ਭਜਨ ਬੰਦਗੀ ਮਿਲ ਜਾਵੇ। ਤੇ ਜਦੋਂ ਇਹ ਦਾਤਾਂ ਮਿਲ ਜਾਂਦੀਆਂ ਨੇ ਨਾ, ਫਿਰ ਬੰਦੇ ਨੂੰ ਮੂੰਹੋਂ ਬੋਲ ਕੇ ਕੁਝ ਮੰਗਣਾ ਨਹੀਂ ਪੈਂਦਾ। ਵਾਹਿਗੁਰੂ ਜੀ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਸਭ ਕੁਝ ਦੇ ਦਿੰਦੇ ਨੇ।